ਪੰਜਾਬ ਸਰਕਾਰ ਨੇ ਠੇਕਾ ਮੁਲਾਜ਼ਮਾਂ ਲਈ ਇੱਕ ਵੱਡਾ ਫੈਸਲਾ ਕੀਤਾ। ਸਰਕਾਰ ਨੇ ਠੇਕਾ ਮੁਲਾਜ਼ਮਾਂ ਨੂੰ ਸਾਲ ਵਿੱਚ 12 Earned Leave ਦੇਣ ਦਾ ਫੈਸਲਾ ਲਿਆ। ਇਹ ਫੈਸਲਾ ਨੈਸ਼ਨਲ ਹੈਲਥ ਮਿਸ਼ਨ 'ਚ ਕੰਮ ਕਰਦੇ ਹੈਲਥ ਅਫਸਰਾਂ ਤੇ ਮੁਲਾਜ਼ਮਾਂ ਲਈ ਲਿਆ ਗਿਆ, ਜਿਹਦੇ ਵਿੱਚ ਇੱਕ ਗੱਲ ਸਾਫ਼ ਕਰ ਦਿੱਤੀ ਹੈ ਵੀ ਜਿਹੜੀਆਂ ਇਹ Earned Leave ਨੇ 12, ਇਹਨਾਂ ਦਾ ਕੋਈ ਵਿੱਤੀ ਲਾਭ ਮੁਲਾਜ਼ਮਾਂ ਨੂੰ ਨਹੀਂ ਦਿੱਤਾ ਜਾਊਗਾ। ਔਰ ਰਾਸ਼ਟਰੀ ਸਿਹਤ ਮਿਸ਼ਨ ਦੇ ਡਾਇਰੈਕਟਰ ਨੇ ਬਕਾਇਦਾ ਇਸ ਸੰਬੰਧ ਵਿੱਚ ਨੋਟੀਫਿਕੇਸ਼ਨ ਜਾਰੀ ਕਰ ਦਿੱਤੀ ਹੈ, ਜਿਹਦੇ ਵਿੱਚ ਇਹ ਗੱਲ ਕਹੀ ਗਈ ਹੈ ਵੀ ਇਹ ਛੁੱਟੀਆਂ ਕਿਸੇ ਵੀ ਤਰ੍ਹਾਂ ਦੇ ਵਿੱਤੀ ਲਾਭ ਦੇ ਯੋਗ ਨਹੀਂ ਹੋਣਗੀਆਂ। ਨੰਬਰ 2, ਕਿਸੇ ਵੀ ਮੈਨ ਪਾਵਰ ਦੀ ਇੱਕ ਮਹੀਨੇ ਦੀ ਸਰਵਿਸ ਪੂਰੀ ਹੋਣ ਤੇ ਉਹ ਇੱਕ ਕਮਾਈ ਛੁੱਟੀ ਲੈਣ ਦੇ ਯੋਗ ਹੋਵੇਗਾ ਅਤੇ ਇੱਕ ਸਾਲ ਦੌਰਾਨ 12 ਕਮਾਈ ਛੁੱਟੀਆਂ ਲੈਣ ਲਈ ਯੋਗ ਹੋਵੇਗਾ। ਇਹ ਵੀ ਸਪਸ਼ਟ ਕੀਤਾ ਵੀ ਕੈਲੰਡਰ ਸਾਲ ਦੌਰਾਨ ਅਵੇਲ ਨਾ ਕੀਤੀਆਂ ਗਈਆਂ ਛੁੱਟੀਆਂ ਸੰਬੰਧਿਤ ਸਾਲ ਦੀ 31 ਦਸੰਬਰ ਨੂੰ ਖਤਮ ਮੰਨੀਆਂ ਜਾਣਗੀਆਂ ਅਤੇ ਇਹਨਾਂ ਛੁੱਟੀਆਂ ਨੂੰ ਅਗਲੇ ਸਾਲ ਦੀਆਂ ਛੁੱਟੀਆਂ ਨਾਲ ਜੋੜਿਆ ਨਹੀਂ ਜਾਵੇਗਾ ਅਤੇ ਨਾ ਹੀ ਕੈਰੀ ਫਾਰਵਰਡ ਕੀਤਾ ਜਾ ਸਕੇਗਾ। ਇਹ ਵੀ ਗੱਲ ਸਪਸ਼ਟ ਕਰ ਦਿੱਤੀ ਹੈ ਵੀ ਮੈਡੀਕਲ ਛੁੱਟੀ ਨੂੰ ਛੱਡ ਕੇ ਕਮਾਈ ਛੁੱਟੀ ਨੂੰ ਕਿਸੇ ਵੀ ਛੁੱਟੀ ਨਾਲ ਨਹੀਂ ਜੋੜਿਆ ਜਾ ਸਕੇਗਾ, ਪਰ ਇਹਨਾਂ ਛੁੱਟੀਆਂ ਨੂੰ ਗਜ਼ਟਿਡ ਛੁੱਟੀਆਂ ਤੇ ਹਫ਼ਤਾਵਾਰੀ ਛੁੱਟੀਆਂ ਨਾਲ ਜੋੜਿਆ ਜਾ ਸਕਦਾ ਹੈ। ਕਮਾਈ ਛੁੱਟੀ ਖਤਮ ਹੋਣ ਉਪਰੰਤ ਮੈਨ ਪਾਵਰ ਵੱਲੋਂ ਤੁਰੰਤ ਡਿਊਟੀ ਜੁਆਇਨ ਕਰਨਾ ਲਾਜ਼ਮੀ ਹੋਵੇਗਾ। ਸਿਰਫ ਮੈਡੀਕਲ ਸਥਿਤੀ ਠੀਕ ਨਾ ਹੋਣ ਦੀ ਸੂਰਤ ਵਿੱਚ ਕਮਾਈ ਛੁੱਟੀ ਪੂਰੀ ਹੋਣ ਤੇ ਮੈਡੀਕਲ ਛੁੱਟੀ ਅਵੇਲ ਕੀਤੀ ਜਾ ਸਕੇਗੀ। ਸੋ ਹੁਣ ਹੈਲਥ ਮਿਸ਼ਨ ਦੇ ਜਿਹੜੇ ਮੁਲਾਜ਼ਮ ਨੇ, ਉਹਨਾਂ ਨੂੰ ਸਾਲ 'ਚ 12 Earned Leave ਛੁੱਟੀਆਂ ਮਿਲਣਗੀਆਂ। ਇਸੇ ਤਰ੍ਹਾਂ ਹੈਲਥ ਮਿਸ਼ਨ ਨੇ ਮੁਲਾਜ਼ਮਾਂ ਲਈ ਇੱਕ ਹੋਰ ਅਹਿਮ ਫੈਸਲਾ ਕੀਤਾ ਹੈ ਵੀ ਹੁਣ ਠੇਕਾ ਮੁਲਾਜ਼ਮ ਜਿਹੜੇ ਨੇ, ਉਹਨਾਂ ਦਾ ਕੰਟਰੈਕਟ ਹਰ ਸਾਲ ਰੀਨਿਊ ਨਹੀਂ ਕੀਤਾ ਜਾਏਗਾ। ਇਹ ਕੰਟਰੈਕਟ ਹੁਣ 5 ਸਾਲਾਂ ਬਾਅਦ ਰੀਨਿਊ ਕੀਤਾ ਜਾਊਗਾ। ਭਾਵ ਪੂਰੇ 5 ਸਾਲ ਠੇਕਾ ਮੁਲਾਜ਼ਮ ਜਿਹੜੇ ਨੇ, ਉਹਨਾਂ ਨੂੰ ਰੀਨਿਊ ਦੇ ਚੱਕਰ ਦੇ ਗੇੜੇ ਵਿੱਚ ਨਹੀਂ ਉਲਝਣਾ ਪਵੇਗਾ। ਇਹਦੇ ਸੰਬੰਧ ਵਿੱਚ ਵੀ ਹੈਲਥ ਮਿਸ਼ਨ ਦੇ ਡਾਇਰੈਕਟਰ ਨੇ ਬਕਾਇਦਾ ਹੁਕਮ ਜਾਰੀ ਕੀਤੇ ਨੇ, ਜਿਹਦੇ ਵਿੱਚ ਇਹ ਗੱਲ ਕਹੀ ਹੈ ਵੀ ਨੈਸ਼ਨਲ ਹੈਲਥ ਮਿਸ਼ਨ ਪੰਜਾਬ ਅਧੀਨ ਠੇਕੇ ਦੇ ਆਧਾਰ ਤੇ ਤੈਨਾਤ ਮੈਨ ਪਾਵਰ ਦੇ ਕੰਟਰੈਕਟ ਵਿੱਚ ਵਾਧਾ ਹਰ ਸਾਲ ਉਹਨਾਂ ਦੀ ਸਾਲਾਨਾ ਕਾਰਗੁਜ਼ਾਰੀ ਦੇ ਆਧਾਰ ਤੇ ਕੀਤਾ ਜਾਂਦਾ ਹੈ। NHM ਅਧੀਨ ਠੇਕਾ ਆਧਾਰਿਤ ਮੈਨ ਪਾਵਰ ਦਾ ਕੰਟਰੈਕਟ ਵਾਧਾ ਪੰਜਾਬ ਸਰਕਾਰ ਵੱਲੋਂ ਭਾਰਤ ਸਰਕਾਰ ਨਾਲ ਸਾਈਨ ਕੀਤੇ ਗਏ ਮੈਮੋਰੰਡਮ ਆਫ ਅੰਡਰਸਟੈਂਡਿੰਗ ਦੇ ਸਮੇਂ ਤੱਕ ਜਾਰੀ ਰਹੇਗਾ। ਭਾਵ ਹੁਣ ਨੈਸ਼ਨਲ ਹੈਲਥ ਮਿਸ਼ਨ ਦੇ ਜਿਹੜੇ ਠੇਕਾ ਮੁਲਾਜ਼ਮ ਨੇ, ਉਹਨਾਂ ਦਾ ਜਿਹੜਾ ਕੰਟਰੈਕਟ ਹੈ ਉਹ 1 ਸਾਲ ਦੀ ਥਾਂ ਤੇ 5 ਸਾਲ ਤੱਕ ਕੰਟੀਨਿਊ ਚੱਲੇਗਾ। ਔਰ ਇਸ ਸੰਬੰਧ ਵਿੱਚ ਕਮਿਊਨਿਟੀ ਹੈਲਥ ਅਫਸਰ ਐਸੋਸੀਏਸ਼ਨ ਤੇ ਨੈਸ਼ਨਲ ਹੈਲਥ ਮਿਸ਼ਨ ਦੀਆਂ ਹੋਰ ਯੂਨੀਅਨਾਂ ਦੇ ਨੁਮਾਇੰਦਿਆਂ ਨੇ ਇਹ ਗੱਲ ਕਹੀ ਹੈ ਵੀ ਉਹ ਲੰਬੇ ਸਮੇਂ ਤੋਂ ਇਹਨਾਂ ਮੰਗਾਂ ਲਈ ਸੰਘਰਸ਼ ਕਰਦੇ ਆ ਰਹੇ ਨੇ ਔਰ ਉਹ ਇਹ ਜਿਹੜਾ ਯੂਨੀਅਨ ਦੀ ਮੰਗਾਂ ਨੂੰ ਪ੍ਰਵਾਨ ਕੀਤਾ, ਉਹਦਾ ਸਵਾਗਤ ਕਰਦੇ ਨੇ। ਪਰ ਨਾਲ ਦੀ ਨਾਲ ਉਹਨਾਂ ਨੇ ਕਿਹਾ ਵੀ Earned Leave ਦਾ ਕੋਈ ਵਿੱਤੀ ਲਾਭ ਨਾ ਦੇਣ ਕਾਰਨ ਉਹਨਾਂ ਨੂੰ ਧੱਕਾ ਲੱਗਾ ਔਰ ਉਹ ਇਸ ਮਾਮਲੇ ਵਿੱਚ ਮੰਗ ਕਰਦੇ ਨੇ ਵੀ ਸੋਧ ਕਰਕੇ Earned Leave ਦੇ ਜਿਹੜੇ ਵਿੱਤੀ ਲਾਭ ਨੇ, ਉਹ ਵੀ ਹੋਰ ਮੁਲਾਜ਼ਮਾਂ ਵਾਂਗ ਨੈਸ਼ਨਲ ਹੈਲਥ ਮਿਸ਼ਨ ਦੇ ਮੁਲਾਜ਼ਮਾਂ ਨੂੰ ਦਿੱਤੇ ਜਾਣ।